ਦੇਸ਼ 'ਚ ਪੇਂਡੂ ਖੇਤਰ ਦੀਆਂ ਚੋਣਾਂ ਪੰਚਾਇਤਾਂ ਮਗਰੋਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੀ ਨੇ। ਪੰਜਾਬ ਦੀ ਗੱਲ ਕਰ ਲਈਏ ਤਾਂ ਇਹ ਕਰੀਬ ਇੱਕ ਸਾਲ ਤੋਂ ਲੰਮਕ ਅਵਸਥਾ ਨੇ। ਹੁਣ ਆਖਰ ਇਹਨਾਂ ਦੀ ਇੱਕ ਤਰੀਕ ਸਾਹਮਣੇ ਆਈ ਹੈ। ਸਵਾਲ ਕਿ ਝੋਨੇ ਦੀ ਵਾਢੀ ਤੋਂ ਪਹਿਲਾਂ ਇਹ ਪੇਂਡੂ ਅਖਾੜਾ ਬੱਝੇਗਾ ਜਾਂ ਬਾਅਦ ਦੇ ਵਿੱਚ? ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਪਿੰਡਾਂ ਦੀ ਗੱਲ ਵੇਲੇ ਖੇਤੀ ਦੀ ਗੱਲ ਹੋਣੀ ਸੁਭਾਵਿਕ ਹੀ ਹੈ। ਬਹੁਤ ਸਾਰੇ ਪ੍ਰੋਗਰਾਮ ਸਾਹੇ ਖੇਤੀ ਦੇ ਰੁਝੇਵਿਆਂ ਦੇ ਇਰਦ ਗਿਰਦ ਹੀ ਫਿਕਸ ਹੁੰਦੇ ਹੈ, ਤੇ ਜੇਕਰ ਜਿਵੇਂ ਹੁਣ ਤਰੀਕ ਸਾਹਮਣੇ ਆਈ ਹੈ ਬਲਾਕ ਸੰਮਤੀ ਤੇ ਪੰਚਾਇਤ ਸੰਮਤੀ ਚੋਣਾਂ ਦੀ, ਤਾਂ ਕਿਵੇਂ ਦੇਖਦੇ ਹੋ ਇਹ ਸਾਰਾ ਕੁਝ, ਇਹਦੇ ਇਰਦ ਗਿਰਦ ਕੀ ਕੁਝ ਪਿਆ ਹੈ? ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਜਿਵੇਂ ਕਿ ਭਾਰਤੀ ਸੰਵਿਧਾਨ ਦੇ ਅਨੁਸਾਰ ਪਿਛਲੇ ਲੰਬੇ ਸਮੇਂ ਤੋਂ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਤਿੰਨ ਪੜਾਵੀ ਜਿਹੜਾ ਡੈਮੋਕ੍ਰੇਸੀ ਨੂੰ ਲਾਗੂ ਕੀਤਾ ਜਾਵੇ, ਪੰਚਾਇਤਾਂ ਦੇ ਰੂਪ ਦੇ ਵਿੱਚ, ਲੋਕਲ ਪੱਧਰ ਤੇ ਜਿਹੜਾ ਪਿੰਡਾਂ ਦੇ ਖੇਤਰ, ਫਿਰ ਬਲਾਕ ਸਮਿਤੀ ਦੇ ਰੂਪ ਦੇ ਵਿੱਚ, ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਰੂਪ ਦੇ ਵਿੱਚ। ਇਹਨਾਂ ਨੂੰ ਕਾਫੀ ਮਜ਼ਬੂਤ ਕਰਨ ਦੇ ਲਈ, ਡੈਮੋਕ੍ਰੇਸੀ ਦੇ ਲਈ ਇਹ ਇਹ ਪ੍ਰਚਲਨ ਹੈਗਾ। ਤੇ ਕਿਉਂਕਿ ਪੰਚਾਇਤਾਂ ਦੀਆਂ ਚੋਣਾਂ ਪਿਛਲੇ ਸਾਲ ਹੋ ਚੁੱਕੀਆਂ ਨੇ, ਪੰਚਾਇਤ ਸਮਿਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਡਿਊ ਸੀ। ਇਸ ਸੰਬੰਧੀ ਹੁਣ ਜਿਵੇਂ ਕਿ ਪੰਚਾਇਤੀ ਰਾਜ ਵਿਭਾਗ ਵੱਲੋਂ ਆਪਣੇ ਏ ਡੀ ਸੀ ਵਿਕਾਸ ਅਤੇ ਜ਼ਿਲ੍ਹਾ ਵਿਕਾਸ ਵਿਕਾਸ ਅਫਸਰਾਂ ਨੂੰ ਇੱਕ ਪੱਤਰ ਜਾਰੀ ਕਰਕੇ ਇਹ ਕਿਹਾ ਗਿਆ ਕਿ ਪੰਚਾਇਤ ਦੀਆਂ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਾਉਣ ਦੇ ਲਈ ਪੰਜਾਬ ਸਰਕਾਰ ਨੇ ਪੰਜ ਅਕਤੂਬਰ ਤੋਂ ਪਹਿਲਾਂ ਪਹਿਲਾਂ ਕਰਾਉਣ ਦਾ ਆਦੇਸ਼ ਜਾਰੀ ਕੀਤਾ ਹੈਗਾ। ਇਸ ਸੰਬੰਧੀ ਇਹ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਕੀਤੀਆਂ ਜਾਣ। ਇਹਦੇ ਵਿੱਚੋਂ ਜਿਸ ਤਰ੍ਹਾਂ ਕਿ ਪੱਤਰ ਜੋ ਸਰਕੂਲਰ ਜਾਰੀ ਹੋਇਆ ਉਹਦੇ ਮੁਤਾਬਕ ਲੱਗਦਾ ਵੀ ਜਿਹੜੀ ਇਹਦਾ ਜਿਹੜਾ ਫੀਲਡ ਵਰਕ ਹੈ ਤੇ ਹੋਰ ਜਿਹੜੀਆਂ ਟੈਕਨੀਕਲ ਗਤੀਵਿਧੀਆਂ ਨੇ ਉਹਨਾਂ ਨੂੰ ਸਾਰੀ ਤਰ੍ਹਾਂ ਮਤਲਬ ਵਨ ਬਾਈ ਵਨ ਇਹ ਸਾਰਾ ਕੁਝ ਮੁਕੰਮਲ ਹੋ ਚੁੱਕਿਆ।
ਜੀ।
ਉਹਦੇ ਵਿੱਚੋਂ ਇਹ ਵੀ ਆਉਂਦਾ ਕਿ ਪੰਜਾਬ ਸਰਕਾਰ ਦੇ ਪੰਜਾਬ ਦੀ ਕੈਬਨਿਟ ਨੇ ਜੋ ਤਜਵੀਜ਼ਾਂ ਹਲਕਿਆਂ ਨੂੰ ਬਦਲਣ ਦੇ ਲਈ, ਹਲਕਿਆਂ ਦੀ ਪੁਨਰਗਠਨ ਕਰਨ ਦੇ ਲਈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਹਲਕੇ ਬਣੇ ਹੋਏ ਸਨ ਤੇ ਪੰਜਾਬ ਦੇ ਵਿੱਚ ਪਹਿਲਾਂ ਬਾਈ ਜ਼ਿਲ੍ਹੇ ਸੀ, ਹੁਣ ਤੇਈ ਜ਼ਿਲ੍ਹੇ ਹੋ ਗਏ, ਪਹਿਲਾਂ ਬਾਈ ਬਾਈ ਜ਼ਿਲ੍ਹਾ ਪ੍ਰੀਸ਼ਦਾਂ ਸੀ। ਇਸ ਕਰਕੇ ਸਾਰਿਆਂ ਦਾ ਹਲਕਿਆਂ ਦਾ ਰੀਆਰਗੇਨਾਈਜੇਸ਼ਨ, ਰੀਸਟਰਕਚਰਿੰਗ ਕਰਨੀ ਜ਼ਰੂਰੀ ਸਮਝੀ ਗਈ ਸੀ। ਇਹਦੇ ਤੋਂ ਇਹ ਲੱਗਦਾ ਵੀ ਇਹ ਜਿਹੜੀਆਂ ਤਜਵੀਜ਼ਾਂ ਹੇਠਲੇ ਦਫ਼ਤਰਾਂ ਵੱਲੋਂ ਜਿਸ ਤਰ੍ਹਾਂ ਕਿ ਏ ਡੀ ਸੀ ਡਿਵੈਲਪਮੈਂਟ ਤੇ ਡੀ ਡੀ ਪੀ ਓ ਵੱਲੋਂ ਭੇਜੀਆਂ ਗਈਆਂ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੇ ਪ੍ਰਵਾਨ ਕਰ ਲਿਆ ਤੇ ਹੁਣ ਉਹਨਾਂ ਨੇ ਇਹ ਤਜਵੀਜ਼ਾਂ ਦੇ ਹਵਾਲੇ ਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਦੀ ਕੈਬਨਿਟ ਦੇ ਵਿੱਚ ਪ੍ਰਵਾਨ ਹੋ ਚੁੱਕੀਆਂ ਨੇ ਤੇ ਹੁਣ ਇਸ ਸੰਬੰਧੀ ਉਹਨਾਂ ਨੇ ਚਾਰ ਅਗਸਤ ਨੂੰ ਇੱਕ ਮੀਟਿੰਗ ਬੁਲਾਈ ਹੈ ਤੇ ਉਹਦੇ ਵਿੱਚ ਸਾਰੇ ਏ ਡੀ ਸੀ ਤੇ ਡੀ ਡੀ ਪੀ ਓ ਨੂੰ ਕਿਹਾ ਕਿ ਆਪਣੇ ਸਾਰਾ ਜਿਹੜਾ ਹੈਗਾ ਇਹ ਮਸੌਦਾ, ਸਾਰੀ ਇਹਦੀ ਨਕਸ਼ੇ ਹਲਕਿਆਂ ਦੇ ਮੁਤਾਬਕ ਤੇ ਸਾਰਾ ਇਹਦਾ ਵੇਰਵਾ ਸਾਰਾ ਜਿਸ ਤਰ੍ਹਾਂ ਕਿ ਕਾਨੂੰਨ ਦੇ ਮੁਤਾਬਕ ਹੋਵੇ, ਸਾਰੀ ਉਹ ਪੂਰੀ ਰੂਪਰੇਖਾ ਤਿਆਰ ਕਰਕੇ ਚਾਰ ਅੱਠ ਨੂੰ ਉੱਥੇ ਮੀਟਿੰਗ ਦੇ ਵਿੱਚ ਆਇਆ ਜਾਵੇ ਤੇ ਇਸ ਤੋਂ ਬਾਅਦ ਫਿਰ ਅਗਲੀ ਜਿਹੜੀ ਕਾਰਵਾਈ ਹੈ ਉਹ ਆਰੰਭ ਹੋਣ ਦੀਆਂ ਸੰਭਾਵਨਾਵਾਂ ਲੱਗਦੀਆਂ ਨੇ, ਕਿਉਂਕਿ ਜਿਹੜੀ ਚੋਣ ਹੈ ਇਹ ਵੱਡੇ ਪੱਧਰ ਤੇ ਚੋਣ ਹੋਣੀ ਹੈ, ਬੇਸ਼ੱਕ ਪੇਂਡੂ ਖੇਤਰ ਦੇ ਵਿੱਚ ਹੋਣੀ ਹੈ, ਪਰ ਫਿਰ ਵੀ ਬਹੁਤ ਵੱਡਾ ਪ੍ਰੋਸੈਸ ਹੁੰਦਾ ਹੈ ਇਹਨੂੰ ਨੇਪਰੇ ਚਾੜਨਾ ਤੇ ਇਹਦੇ ਵਿੱਚ ਜਿਹੜਾ ਚੋਣ ਦਾ ਜਿਹੜੀ ਇੱਕ ਪ੍ਰਕਿਰਿਆ ਹੈ ਉਹਦੇ ਵਿੱਚ ਨੋਮੀਨੇਸ਼ਨ ਭਰਾਉਣੀ ਆ, ਫਿਰ ਉਹਦਾ ਟਾਈਮ ਦੇਣਾ, ਉਸ ਤੋਂ ਬਾਅਦ ਇਲੈਕਸ਼ਨ ਕਰਾਉਣੀ ਹੈ ਤੇ ਰਿਜ਼ਲਟ ਕੱਢਣੇ ਨੇ। ਇਹ ਕਾਫੀ ਇੱਕ ਜਿਹੜਾ ਇੱਕ ਪ੍ਰੋਸੈਸ ਹੈਗਾ, ਕਾਫੀ ਪ੍ਰੋਸੈਸ ਹੈ। ਉਹਦੇ ਤੋਂ ਇਹ ਸੰਭਾਵਨਾਵਾਂ ਜਾਪ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਇਹ ਸਤੰਬਰ ਦੇ ਦੂਸਰੇ ਹਫ਼ਤੇ ਤੱਕ ਹੋਣ ਦੀਆਂ ਸੰਭਾਵਨਾਵਾਂ ਲੱਗਦੀਆਂ ਨੇ, ਕਿਉਂਕਿ ਹੁਣ ਜੇ ਚਾਰ ਅੱਠ ਨੂੰ ਹੈ ਤੇ ਉਸ ਤੋਂ ਬਾਅਦ ਇਹਦੀ ਬਾਕਾਇਦਾ ਨੋਟੀਫਿਕੇਸ਼ਨ ਹੋਏਗਾ ਤੇ ਫਿਰ ਨੋਮੀਨੇਸ਼ਨਾਂ ਵਗੈਰਾ ਦਾ ਪ੍ਰੋਸੈਸ ਚੱਲੇਗਾ। ਇਹ ਵੀ ਸੰਭਾਵਨਾਵਾਂ ਇਸੇ ਕਰਕੇ ਲੱਗ ਰਹੀਆਂ ਨੇ ਕਿਉਂਕਿ ਅਕਤੂਬਰ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਜਾਂਦੀ ਹੈ, ਉਦੋਂ ਕਿ ਕਿਸਾਨ ਸਾਰੇ ਉੱਧਰ ਰੁੱਝ ਜਾਂਦੇ ਨੇ। ਇਹ ਵੋਟਾਂ ਵੀ ਪੇਂਡੂ ਖੇਤਰ ਨਾਲ ਨੇ, ਕਿਸਾਨੀ ਦੇ ਸਮਝ ਲਓ ਮੇਨ ਤੌਰ ਤੇ ਮੁੱਖ ਤੌਰ ਤੇ ਜੁੜੇ ਹੋਏ ਖੇਤੀਬਾੜੀ ਨਾਲ ਸੰਬੰਧਿਤ ਜਿਹੜਾ ਵੀ ਹੈ ਸਾਰੇ ਵੋਟਰ ਇਹਦੇ ਵਿੱਚ ਭਾਗ ਲੈਂਦੇ ਨੇ।
ਜੀ।
ਇਸ ਕਰਕੇ ਸਰਕਾਰ ਦੀ ਇਹ ਇੱਛਾ ਹੈ ਕਿ ਇਹਨਾਂ ਤੋਂ ਪਹਿਲਾਂ ਪਹਿਲਾਂ ਇਹ ਵਾਢੀ ਤੋਂ ਪਹਿਲਾਂ ਪਹਿਲਾਂ ਝੋਨੇ ਦੀ ਕਟਾਈ ਤੋਂ ਪਹਿਲਾਂ ਪਹਿਲਾਂ ਇਸ ਪ੍ਰੋਸੈਸ ਨੂੰ ਨੇਪਰੇ ਚਾੜਿਆ ਜਾਵੇ। ਇਹ ਪੰਦਰਾਂ ਸਤੰਬਰ ਤੱਕ ਆਪਾਂ ਇਸ ਕਰਕੇ ਵੀ ਕਿਆਸ ਲਾਇਆ ਜਾ ਰਿਹਾ ਹੈ ਕਿਉਂਕਿ ਕੇਂਦਰ ਸਰਕਾਰ ਵੱਲੋਂ ਜਿਹੜੀ ਝੋਨੇ ਦੀ ਖਰੀਦ ਹੈ ਉਹ ਅਕਤੂਬਰ ਦੇ ਵਿੱਚ ਸ਼ੁਰੂ ਹੋਣੀ ਹੈ, ਇੱਕ ਅਕਤੂਬਰ ਤੋਂ, ਤੇ ਪਰੰਤੂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਹਵਾਲਾ ਦਿੱਤਾ ਕਿ ਇਹ ਦੋ ਹਫ਼ਤੇ ਪਹਿਲਾਂ ਖਰੀਦ ਕੀਤੀ ਜਾਵੇ ਪੰਜਾਬ ਦੇ ਵਿੱਚ, ਕਿਉਂਕਿ ਅਗੇਤਾ ਜਿਹੜੀਆਂ ਵਰਾਇਟੀਆਂ ਨੇ ਉਹ ਪਹਿਲਾਂ ਆ ਜਾਂਦੀਆਂ ਨੇ, ਇਸ ਕਰਕੇ ਪੰਦਰਾਂ ਸਤੰਬਰ ਤੋਂ ਇਹਦੀ ਖਰੀਦ ਦਾ ਬਣਾਇਆ ਜਾਵੇ। ਇਸੇ ਕਰਕੇ ਇਹ ਦੇਖਿਆ ਜਾ ਰਿਹਾ ਹੈ ਕਿਉਂਕਿ ਬਾਕੀ ਤਾਂ ਸਾਰਾ ਜਿਸ ਤਰ੍ਹਾਂ ਦਾ ਉਸ ਸਰਕੂਲਰ ਤੋਂ, ਉਸ ਚਿੱਠੀ ਤੋਂ ਸਾਫ਼ ਹੋ ਰਿਹਾ ਕਿ ਸਾਰਾ ਕੁਛ ਸਰਕਾਰ ਨੇ ਇਹ ਸਾਰਾ ਪੇਡ ਵਰਕ ਕਰ ਚੁੱਕੇ ਨੇ ਤੇ ਉਹਨੂੰ ਹੁਣ ਅਮਲੀ ਰੂਪ ਹੀ ਦੇਣਾ ਤੇ ਨੋਟੀਫਿਕੇਸ਼ਨ ਹੀ ਕਰਨਾ। ਚਾਰ ਅੱਠ ਦੀ ਮੀਟਿੰਗ ਤੋਂ ਬਾਅਦ ਇਹ ਸਾਰਾ ਕੁਛ ਅੱਗੇ ਪ੍ਰੋਸੈਸ ਵੱਧ ਜਾਏਗਾ ਤੇ ਇਹੋ ਹੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਹੋਰ ਵੀ ਤੇਜ਼ੀ ਆ ਜਾਵੇਗੀ। ਜੀ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਤਿਆਰੀਆਂ ਵੱਡੇ ਪੱਧਰ ਉੱਤੇ ਹੈ। ਚਾਰ ਦੀ ਚਾਰ ਅਗਸਤ ਜਿਹੜੀ ਬੈਠਕ ਹੈ ਉਹਦੇ ਤੋਂ ਜਿਹੜੀਆਂ ਤਿਆਰੀਆਂ ਦਾ ਹੋਰ ਯਾਨੀ ਕਿ ਜਿਹੜੀ ਆ ਤੇਜ਼ੀ ਆਪਾਂ ਕਹਿ ਸਕਦੇ ਹਾਂ ਕਿ ਫੜੀ ਜਾਏਗੀ। ਝੋਨੇ ਦੀ ਕਟਾਈ ਦੇ ਆਰ ਪਾਰ ਚੋਣਾਂ ਦੀ ਗੱਲ ਕਰ ਲਈਏ, ਵਧੇਰੇ ਸੰਭਾਵਨਾਵਾਂ ਇਹੀ ਨੇ ਕਿ ਸ਼ਾਇਦ ਝੋਨੇ ਦੇ ਸੀਜ਼ਨ ਤੋਂ ਇਹ ਚੋਣਾਂ ਪਹਿਲਾਂ ਹੀ ਹੋਣ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਕੇਂਦਰ ਸਰਕਾਰ ਕੋਲ ਵੀ ਗੁਹਾਰ ਲਗਾਈ ਕਿ ਝੋਨੇ ਦੀ ਖਰੀਦ ਜਿਹੜੀ ਹੈ ਉਹ ਕੁਛ ਦਿਨ ਪਹਿਲਾਂ ਕੀਤੀ ਜਾਵੇ, ਕਿਉਂਕਿ ਦੋ ਅਕਤੂਬਰ ਨੂੰ ਆਮ ਤੌਰ ਤੇ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੁੰਦੀ ਹੈ।
ਖੈਰ, ਵੇਖਣ ਵਾਲੀ ਗੱਲ ਹੈ ਕਿ ਆਪ ਸਰਕਾਰ ਦੀਆਂ ਜਿਹੜੇ ਪੇਂਡੂ ਖੇਤਰ ਦੀਆਂ ਚੋਣਾਂ ਸ਼ਾਇਦ ਇਹ ਆਖਰੀ ਹੀ ਨੇ। ਵੱਡੇ ਪੱਧਰ ਉੱਤੇ ਸਰਕਾਰ ਚਾਹੇਗੀ ਕਿ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਸਨੇਹ ਦੱਸ ਦਈਏ ਕਿ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਵਕਤ ਦਿੱਤਾ, ਰੱਬ ਰਾਖਾ।
ਬਹੁਤ ਸ਼ੁਕਰੀਆ ਜੀ।
E mission Punjabi.